ਮਰਦਾਬਾਦ ਜੈ ਸਰਕਾਰ ਮਰਦਾਬਾਦ ਸਾਡੇ ਹੱਕ ਇੱਥੇ ਰੱਖੋ ਤੱਕੇ ਨਾਲ ਜਮੀਨਾਂ ਦੇ ਕਬਜ਼ੇ ਨਹੀਂ ਹੋਣਦੇਾਂਗੇ ਨਹੀਂ ਹੋਣਦੇਾਂਗੇ ਆਈ ਪਿੰਡ ਦੇ ਸਿਜੂ ਮਾਜਰੇ ਦੇ ਵਾਸੀ ਕੱਟ ਕਰ ਗਿਆ ਆ ਗਿਆ ਕੀ ਮਾਮਲਾ ਇਹ ਬਸ ਇਹਨਾਂ ਨੇ ਪ੍ਰਸ਼ਾਸਨ ਨੇ ਜੀ ਕਹ ਲਓ ਵੀ ਤੱਕੇ ਨਾਲੇ ਆਪਣੀਆਂ ਜੀ ਸੀ ਬੀ ਹਲਾਤੀਆਂ ਖੇਤਾਂ ਵਿੱਚ ਤੇ ਸਾਨੂੰ ਉਹਨਾਂ ਦੇ ਰੇਟ ਵੀ ਸਹੀ ਨਹੀਂ ਮਿਲੇ ਜਾਇਜ਼ ਨਹੀਂ ਮਿਲੇ ਤੇ ਬਹੁਤ ਪ੍ਰਸ਼ਾਸਨ ਨੇ ਤੱਕਾ ਕੀਤਾ ਕਿਸਾਨਾਂ ਨਾਲ ਜੀ ਖਚੋਨਾ ਵੀ ਬਾਅਦ ਛੱਡੇ ਮਤਲਬ ਵੀ ਟਰੈਕਟਰਾਂ ਨਾਲ ਇਹਨਾਂ ਨੇ ਸਾਰਾ ਕੁਝ ਤਬਵਾਈ ਜੀ ਮਚਾਈ ਪਈ ਜਿਹੜੇ ਅਧਿਕਾਰੀ ਆਏ ਸੀ ਉਹਨਾਂ ਨੂੰ ਤੁਸੀਂ ਰੋਕਿਆ ਕਿ ਤੁਸੀਂ ਹੁਣ ਇਹ ਦੇਖੋ ਵੀ ਹੁਣ ਇੰਨੇ ਪ੍ਰਸ਼ਾਸਨ ਆਇਆ ਹੋਇਆ ਬੰਦਾ ਕੱਲ ਕੱਲਾ ਕੀ ਕਰੇ ਕਿੱਦਨੂ ਜਾਵੇ ਤੁਸੀਂ ਮੈਂ ਦੱਸਦਾ ਕੀ ਰੇਟ ਹੈ ਕਿੱਲੇ ਦੇ ਸਾਹਮਣੇ ਤੁਹਾਡੇ ਨਾਲ ਕੀਤਾ ਗਿਆ ਸੀ ਨਾ ਜੋ ਛਾਂਟ ਛੋੜ ਕੇ ਹਾਂਜੀ ਤੇ ਨਾਲ ਦੇ ਬੰਦਾਂ ਦਾ ਰੇਟ ਕੀ ਚੱਲ ਰਿਹਾ ਸੀ ਨਾਲ ਤਾਂ ਵੱਧੇ ਸੀਗਾ ਮੇਰੇ ਸਾਹਮਣੇ ਨਾਲ ਜ਼ਮੀਨ ਦਾ ਰੇਟ ਤਾਂ ਚਾਹਦਾ 60 60 ਲੱਖ ਰੁਪਏ ਚਾਹਦਾ ਕਿੱਦਾਂ ਕਿ ਕਿੱਲੇ ਜ਼ਮੀਨ ਜਿਹੜੀ ਤੁਹਾਡੀ ਆਂਦੀ ਸਾਡੇਆਂ ਡੇਢ ਕਿੱਲਾ ਆਂਦੇ ਹੁਣ ਤੁਹਾਡੇ ਵੱਲੋਂ ਇੱਥੇ ਕੋਈ ਵਿਰੋਧ ਪ੍ਰਦਰਸ਼ਨ ਬਸ ਮੈਂ ਤਾਂ ਇਹ ਕਹਿੰਦਾ ਜਿਹੜੀਆਂ ਹੁਣ ਕਹ ਲੋ ਸ਼ਹਿਰਾਂ ਨੂੰ ਜਾਨੀਆਂ ਸੜਕਾਂ ਉੱਥੇ ਲੁੱਕ ਨਹੀਂ ਪੈਂਦੀਆਂ ਇਹਨਾਂ ਤੋਂ ਨਵੀਆਂ ਸੜਕਾਂ ਬਣਾਉਣ ਲੱਗੇ ਆ ਗਵਰਨਮੈਂਟ ਤੁਸੀਂ ਮੈਨੂੰ ਦੱਸੋ ਤੁਹਾਡੀ ਗੱਲ ਹੋਈ ਇੱਥੇ ਕਿਸੇ ਪ੍ਰਸ਼ਾਸਨੀ ਕਿਸੇ ਇਹਨਾਂ ਨੇ ਕੋਈ ਨੋਟੀਫਿਕੇਸ਼ਨ ਨਹੀਂ ਦਿੱਤਾ ਕੋਈ ਲਿਖਤੀ ਰੂਪ ਨਹੀਂ ਦਿੱਤਾ ਭਾਈ ਇਹਨੇ ਪੈਸੇ ਕਿਸਾਨਾਂ ਨੂੰ ਮਿਲਨੇ ਆ ਇਹਨੇ ਨਹੀਂ ਇਹਨਾਂ ਨੇ ਮਤਲਬ ਪਹਿਲਾਂ ਹੀ ਹੁਣ ਜੇ ਸੀ ਬੀਆਂ ਲਾ ਕੇ ਜ਼ਮੀਨਾਂ ਉਹ ਕਰਤੀਆਂ ਕਾਇਬਰ ਕਰਤੀਆਂ ਤੇ ਬਾਅਦ ਵਿੱਚ ਪਤਾ ਨਹੀਂ ਕਿੰਨੇ ਰੇਟ ਦੇਣਗੇ ਕਿੰਨੇ ਨਹੀਂ ਮਤਲਬ ਕਾਰਬਾਈਆਂ ਨੇ ਆਪਣੇ ਵੱਲੋਂ ਕਰਤੀ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਸੀ ਉਹ ਸਰਕਾਰ ਪ੍ਰਸ਼ਾਸਨ ਵੱਲੋਂ ਬਾਅਦ ਦਿੱਤੀਆਂ ਗਈਆਂ ਕਿ ਹਾਂਜੀ ਅੱਧੀਆਂ ਦਾ ਬਾਅਦ ਦਿੱਤੀਆਂ ਤੇ ਕਿਸਾਨ ਮਤਲਬ ਤਿਆਰੀ ਵਿੱਚ ਸੀਗੇ ਤੇ ਹੁਣ ਬਹੁਤ ਤੱਕਾ ਹੋ ਰਿਹਾ ਹੈ ਨਾ ਵੱਲੋਂ ਜ਼ਮੀਨ ਤੇ ਤੁਹਾਡੇ ਵੱਲ ਕੋਈ ਸਟੇਜ ਜਾਂ ਕੋਈ ਲਵਾਇਆ ਗਿਆ ਸੀ ਨਾ ਨਾ ਸਟੇ ਤਾਂ ਨਹੀਂ ਲਵਾਈ ਹੋਈ ਸੀ ਹਾਂਜੀ ਤੇ ਬਾਕੀ ਜਿਹੜੇ ਨੇ ਕਿਉਂਕਿ ਹੁਣ ਅੱਜ ਕੱਲ ਜਿਹੜੇ ਕਿਸਾਨ ਆ ਉਹਨਾਂ ਕੋਲ ਇੰਨਾ ਹੈ ਵੀ ਨਹੀਂ ਵਕੀਲ ਕਰਕੇ ਮਤਲਬ ਵੀ ਆਪਣਾ ਸਟੇਜ ਟੂ ਲਵਾਣ ਹਾਂਜੀ ਅੱਜ ਨੈਸ਼ਨਲ ਹਾਈਵੇ 'ਤੇ ਕਬਜ਼ੇ ਕਰਨ ਆਏ ਵੀਰੇ ਉਹਦੇ ਵਿਰੋਧ ਵਾਸਤੇ ਇਕੱਠ ਕਰਿਆ ਹੋਇਆ ਹੈ ਜਿਹੜੀ ਜ਼ਮੀਨ ਥੋੜੀ ਅਕਵਾਇਰ ਕੀਤੀ ਗਈ ਉੱਤੇ ਤੁਹਾਨੂੰ ਕੋਈ ਰਾਸ਼ੀ ਨਾ ਐਕਸੀਡੈਂਟ ਨਾ ਕੋਈ ਮੁਆਵਜ਼ਾ ਕੋਈ ਇੱਕ ਪੈਸਾ ਵੀ ਨਹੀਂ ਮਿਲਿਆ ਕਿ ਤਦੋਂ ਆਹ ਦੇਖ ਲਓ ਜ਼ਿੰਮੇਵਾਰਾਂ ਦਾ ਝੋਨਾ ਬਾਦ ਫਸਲਾ ਯਾਰ ਤੇ ਟੋਏ ਪੜਦਾ ਹੀ ਨਹੀਂ ਕੀ ਰੇਟ ਜ਼ਮੀਨ ਦੇ ਕਿ ਲੈ ਸਾਹਮਣੇ ਜ਼ਮੀਨ ਇਹਨਾਂ ਨੇ ਸ਼ਾਰਟ ਕੱਢਦੇ ਆ ਕਹਿੰਦੇ ਸੀ ਸ਼ਾਰਟ ਕੱਟ ਕੇ ਤੰਨੇ 9 ਲੱਖ 50000 ਰੁਪਏ ਜੀ ਰਜਿਸਟਰੀਆਂ ਮੇਰੇ ਪਿੰਡ ਦੇ 54 54 ਲੱਖ ਦੀਆਂ ਨੇ 50 ਲੱਖ ਦੀਆਂ 48 ਲੱਖ ਦੀਆਂ ਸ਼ਾਰਟ ਕੱਢੀ ਹੋ 9 ਲੱਖ ਰੁਪਏ ਜੀ ਵੀ ਜਿਹੜੇ ਜ਼ਮੀਨ ਅਕਵਾਇਰ ਕਰਨਾ ਹੈ ਪਹਿਲਾਂ ਤੁਹਾਨੂੰ ਦੱਸਿਆ ਗਿਆ ਹੈ ਕਿ ਵੀ ਥੋੜੀ ਜ਼ਮੀਨ ਵਾਈ ਜਾ ਰਹੀ ਪ੍ਰਸ਼ਾਸਨ ਵੱਲੋਂ ਕਿ ਜੀਸੀਬੀਆਂ ਚਲਾਈਆਂ ਜਾ ਰਹੀਆਂ ਕਿ ਚਲਾਈ ਜਾ ਰਹੀਆਂ ਪ੍ਰਸ਼ਾਸਨ ਵੱਲੋਂ ਜੀਸੀਬੀਆਂ 4x4 ਟਰੈਕਟਰ ਝੋਨਾ ਬਾਤਾਂ ਲੋਕਾਂ ਦਾ ਮੱਕੀਆਂ ਝਾੜਦੀਆਂ ਤੁਹਾਡੇ ਵੱਲੋਂ ਰੋਕਣ ਦੀ ਕੋਸ਼ਿਸ਼ ਰੋਕਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਵੱਲੋਂ ਪਰ ਇੰਨੀ ਪੁਲਿਸ ਲਿਆਂਦੀ ਹੋਈ ਆ ਚੱਕ ਚੱਕ ਸਾਨੂੰ ਖਿੱਚਦੇ ਗੱਡੀਆਂ ਛੱਡਦੇ ਖਿੱਚਦੇ ਆ ਅਸੀਂ ਤੁਹਾਨੂੰ ਚੱਕ ਕੇ ਲੈ ਜਾਵਾਂਗੇ ਮੰਗਦਾ ਹਾਂ ਹਾਂ ਮੰਗਦਾ ਸਰਕਾਰ ਤੋਂ ਐ ਵੀ ਜੇ ਸੜਕ ਬਣਾਉਣੀਆਂ ਤਾਂ ਬਣਾਵੇ ਜੀ ਸਕਦਗੇ ਪਰ ਸਾਨੂੰ ਜਿਹੜਾ ਰੇਟ ਆ ਸਾਨੂੰ ਮਾਰਕੀਟ ਰੇਟ ਤੇ ਮਲਟੀਫੈਕਟਰ ਲਾ ਕੇ ਦੋ ਸਾਨੂੰ ਰੇਟ ਸਹੀ ਦਿੱਤੇ ਜਾਣ 4 ਸਾਲ ਹੋ ਗਏ ਸਾਨੂੰ ਧੱਕੇ ਖਾਂਦੇ ਆਨ ਸਰਕਾਰ ਦੇ ਮਗਰ ਕਿਤੇ ਉ ਭਗਵਾਨ ਜੀ ਮੰਦਤਾ ਕਸਿੰਘ ਜਿਹੜੇ ਲਾ ਲਈ ਵੀ ਸਾਡੀਆਂ ਜ਼ਮੀਨਾਂ ਦੇ ਰੇਟ ਪਾਈ ਜਾਣ ਪਰ ਕਿਤੇ ਕੋਈ ਸੁਣਵਾਈ ਨਹੀਂ ਹੈ ਜੀ ਮੈਂ ਜੀ ਸਾਡੀਆਂ ਜ਼ਮੀਨਾਂ ਜਿਹੜੀਆਂ ਹੈ ਸੜਕ ਬਣਾਉਣੀ ਹੈ ਉਹਦੇ ਲਈ ਨੁਕਾਰ ਕਰਨਾ ਹੈ ਤੇ ਨਾ ਸਾਨੂੰ ਪੈਸਾ ਮਿਲਿਆ ਨਾ ਸਾਨੂੰ ਨੋਟਿਸ ਮਿਲਿਆ ਪੂਰਤ ਪ੍ਰਸ਼ਾਸਨ ਲੈ ਕੇ ਆ ਕੇ ਮੰਡਵਾਲੇ ਲੇਡੀ ਪੁਲਿਸ 10 12 74 ਬੀਐਸਪੀ ਵਗੈਰਾ ਆਵਾਟ ਹੁਣ ਅਸੀਂ ਡਰਦੇ ਮਾਰੇ ਆ ਕੀ ਕਰੀ ਉਹਨਾਂ ਨੇ ਬੰਗਾ ਲੈ ਕੇ ਆਉਂਦੇ ਵਾਲਾ ਰੁਕਿਆ ਨਹੀਂ ਗਿਆ ਉਹਨਾਂ ਨੂੰ ਹਾਂ ਰੁਕਿਆ ਨਹੀਂ ਗਿਆ ਜੀ ਨਹੀਂ ਰੁਕਿਆ ਸੀ ਅਜਿਹਾ ਸਾਡੀ ਫਸਲਾ ਕਹਿੰਦੇ ਆ ਸਾਨੂੰ ਸਾਨੂੰ ਫੈਸਲਾ ਨਹੀਂ ਮਿਲਿਆ ਹੈਗਾ ਨਾ ਅਸੀਂ ਪੈਸੇ ਚੱਕੇ ਜਿਹੜੀ ਫਸਲਾ ਬੀਜੀਆਂ ਅਸੀਂ ਉਹ ਵਾਈਆਂ ਹੀ ਕਿ ਬਾਤ ਹੈ ਜੀ ਇਹ ਕੀ ਰੇਟ ਕਿल्ले ਹਿਸਾਬ ਨਾਲ ਤੁਹਾਨੂੰ ਮਿਲਿਆ ਜੀ ਇਹ ਕਿल्ले 28 ਲੱਖ ਦੇ ਹਿਸਾਬ ਨੂੰ ਦਿੱਤਾ ਜਦ ਕਿ ਰੇਟ 7-7 ਦਾ ਹੈ ਮੇਰਾ ਖਿਆਲ ਹੈ ਅਸਟਾਈਮ ਹੁਣ 70-80 ਲੱਖ ਰੁਪਏ ਦੇ ਭਾਅ ਨੂੰ ਅਸੀਂ ਆਪ ਖੁਦ ਖਰੀਦਣੀ ਚਾਹਨਾ 70-80 ਕੀ ਮੰਗੀ ਆਈ ਹੁਣ ਸਾਡੀ ਪੰਗ ਆਇਆ ਜੀ ਸਾਡੀ ਸਾਜਨਾ ਰੈਟ ਮਿਲ ਨਹੀਂ ਚਾਹੀਦਾ ਨਾ ਕਿ 100 ਨਹੀਂ ਚਾਹੀਦੀ ਰੈਟ ਵੀ ਆ ਚੱਕੋ ਪੈਸੇ ਤੇ ਸਾਡੇ ਨਾਲ ਜ਼ਬਰਦਸਤੀ ਧੱਕਾ ਕਰ ਰਹੇ ਇਹ ਜਿਹੜੀ ਸਾਡੀ ਪੰਜਾਬੀ ਜ਼ਮੀਨ ਸੀ ਇਹ ਦਾਦੀ ਦੇ ਟਾਈਮ ਤੋਂ ਸਾਡੀ ਇਹ ਜ਼ਮੀਨ ਸਾਰੋਂ ਨੋ ਜ਼ਿਆਦਾ ਫਤੌਂਟ ਪੂਰੇ ਆਪਣੇ ਪੰਜਾਬ ਚ ਇਹ ਜ਼ਮੀਨ ਜਿੱਥੇ ਜਿੱਥੇ ਅਸੀਂ ਖੜੇ ਹਾਂ ਮੇਕ ਤੇ ਦੰਦਾਲ ਤੇ ਪੱਥਰ ਤੇ ਕੋਸਟ ਉਹਨਾਂ ਨੂੰ ਕਰੋੜ ਕਰੋੜ ਰੁਪਇਆ ਸਾਡੀ ਜਿਹੜੀ 1-1 ਰੁਪਇਆ ਦੀ ਜ਼ਮੀਨ ਦੀ ਕੀ ਉਸਤਾਂ ਅਕਰ ਪਿਆਲੇ 3 ਮਹੀਨਾ ਤੋਂ ਇਸਕੇ ਬਾਰੇ ਕਿਲੇ ਹੋਰ ਖੜੇ ਨੇ ਦੋਸਤੋ ਇਹ ਸਾਡਾ ਬਿਲਕੁਲ ਪੀਸਫੁਲ ਜਿਹੜਾ ਪੁਲਿਸਨ ਦਾ ਰੈਕਸ਼ਨ ਹੈ ਉਹਦਾ ਕਰ ਰਿਹਾ ਸਾਡੇ ਜਿਹੜੇ ਦੋ ਆਪਸਰ ਨੇ ਡੀਐਸਪੀ ਸਰ ਕਰਨੀ ਸਿੰਘ ਗਰੇਵਾਲ ਤੇ ਡੀਐਸਪੀ ਸਰ ਕੁਲਵਿੰਦਰ ਸਿੰਘ ਹੋਣੀ ਸੋ ਜਵਾਨ ਸਾਡਾ ਜਿਹੜਾ ਇਸ ਡਿਊਟੀ ਲਈ ਤਾਇਨਾਤ ਹੈ ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ ਹੈ ਨੈਸ਼ਨਲਾਈਜ਼ਡ ਦਾ ਪ੍ਰੋਜੈਕਸ਼ਨ ਉਹ ਆਪਣਾ ਪ੍ਰੋਜੈਕਸ਼ਨ ਜਿਹੜਾ ਕਿ ਤਿੰਨ ਦਾ ਜਿਹੜੇ ਲੋਕ ਸਰ ਇੱਕ ਦੋ ਕਲੋਕੀਆਂ ਕਹਿ ਰਹੇ ਸੀ ਕਿ ਸਾਨੂੰ ਜਿਹੜੇ ਆ ਪੈਸੇ ਧੱਕ ਪਏ ਜਾ ਰਹੇ ਨੇ ਉਹ ਉਹਨਾਂ ਦਾ ਥੋੜਾ ਬੋਧਾ ਬਿਲਵਲ ਕੀਤਾ ਜਾ ਗਿਆ ਸੀ ਉਹਨਾਂ ਦੇ ਪਾਸੋਂ ਇਹ ਐਸਡੀ ਉਸਾਉ ਦਾ ਕੰਮ ਹੈ ਜਿਨ੍ਹਾਂ ਦੀ ਡਿਊਟੀ ਹੈ ਉਹ ਦੇਖਣ ਦੀ ਵੀ ਪੈਸੇ ਕੱਟਵਾ ਦੇ ਜਿੰਨੇ ਵੀ ਜੋ ਜਿਆਦਾ ਉਹ ਇਹਨਾਂ ਨੂੰ ਮਿਲੂਗਾ ਜੋ ਜੋ ਮਾਰਕੀਟ ਪ੍ਰਾਈਸ ਰੇਟ ਆਫ ਹੋਰ ਕਿਸੇ ਤਰ੍ਹਾਂ ਦੀ ਕੋਈ ਸਰ ਜਿਹੜੀ ਅਣਸਥਾਵੀ ਘਟਨਾ ਤਾਂ ਨਹੀਂ ਹੋਈ ਕਿ ਕਈ ਲੋਕੀ ਅਸੀਂ ਨਹੀਂ ਹੋਣ ਦੇਣੀ ਨਹੀਂ ਨਹੀਂ ਕਰਾਂਗੇ ਬਸ ਇਹੋ ਜੀ ਕਰਦੇ ਲੋਕ ਆਪਣਾ ਬਧੀਆ ਕੋਪਰੇਟ ਕਰਦੇ